ਨਗਰ ਕੌਂਸਲ ਗੁਰਦਾਸਪੁਰ ਨੂੰ ਸ਼ਹਿਰ ਗੁਰਦਾਸਪੁਰ ਦਾ ਕੂੜਾ ਚੁੱਕ ਕੇ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਜਿਹੜਾ ਵਾ ਪ੍ਰੋਸੈਸਿੰਗ ਕਰਨ ਲਈ ਜਗ੍ਹਾ ਜਿਹੜੀ ਹੈ ਬੱਬਰੀ ਪਿੰਡ ਲਾਗੇ ਅਸੀਂ ਠੇਕੇ 'ਤੇ ਲਈ ਸੀ, ਪਰ ਉੱਥੇ ਕੁਛ ਕਾਰਨਾਂ ਕਰਕੇ ਜਿਹੜੀ ਹੈ ਪ੍ਰਸ਼ਾਸਕ ਵੱਲੋਂ ਉਹ ਜਗ੍ਹਾ ਕੰਮ ਕਰਨ ਲਈ ਰੋਕ ਦਿੱਤੀ ਗਈ। ਅੱਜ ਤੋਂ 5 ਮਹੀਨੇ ਪਹਿਲੇ ਉਹ ਜਗ੍ਹਾ ਲਈ ਗਈ ਸੀ ਅਤੇ ਪ੍ਰਸ਼ਾਸਕ ਵੱਲੋਂ ਸਾਨੂੰ ਇੱਕ ਹਫ਼ਤੇ ਦਾ ਟਾਈਮ ਦਿੱਤਾ ਗਿਆ ਸੀ ਕਿ ਅਸੀਂ ਤੁਹਾਨੂੰ ਜਗ੍ਹਾ ਅਰੇਂਜਮੈਂਟ ਕਰਕੇ ਦਿੰਦੇ ਹਾਂ, ਲੇਕਿਨ 5 ਮਹੀਨੇ ਬੀਤਣ ਦੇ ਬਾਵਜੂਦ ਵੀ ਨਗਰ ਕੌਂਸਲ ਨੇ ਆਪਣੇ ਪੱਧਰ 'ਤੇ ਜਿਹੜੀ ਹੈ ਕੂੜੇ ਨੂੰ ਪ੍ਰੋਸੈਸਿੰਗ ਕਰਨ ਵਾਸਤੇ ਜਗ੍ਹਾ ਜਿਹੜੀ ਅਰੇਂਜਮੈਂਟ ਕਰਕੇ ਕੂੜਾ ਕਿਤੇ ਨਾ ਕਿਤੇ ਪ੍ਰੋਸੈਸ ਕੀਤਾ, ਲੇਕਿਨ ਹੁਣ ਫਿਰ ਸਾਨੂੰ ਜਗ੍ਹਾ ਦੀ ਪ੍ਰੋਬਲਮ ਆ ਰਹੀ ਹੈਗੀ ਹੈ। ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਕਰਨ ਆਏ ਹਾਂ ਕਿ ਸਾਨੂੰ ਕੂੜੇ ਦੀ ਪ੍ਰੋਸੈਸਿੰਗ ਵਾਸਤੇ ਜਿਹੜਾ ਵਾ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਜਿਸ ਤਰ੍ਹਾਂ ਜਿਹੜੀ ਪ੍ਰੋਸੈਸਿੰਗ ਕਰਾਉਣੀ ਆ, ਉਹਦੇ ਵਾਸਤੇ ਸਾਨੂੰ ਜਗ੍ਹਾ ਲੈ ਕੇ ਦਿੱਤੀ ਜਾਵੇ ਤਾਂ ਜੋ ਕੂੜੇ ਨੂੰ ਸਹੀ ਢੰਗ ਨਾਲ ਅਸੀਂ ਮੈਨੇਜ ਕਰ ਸਕੀਏ। ਜੇਕਰ ਨਹੀਂ ਲੈ ਕੇ ਦਿੰਦੇ ਤਾਂ ਅਸੀਂ ਮੰਗ ਦੇ ਨੋਟਿਸ ਦੇਣ ਆਏ ਹੈਗੇ ਹਾਂ ਕਿ 72 ਘੰਟਿਆਂ ਬਾਅਦ ਜਿਹੜਾ ਵਾ ਕੂੜਾ ਜਿਹੜਾ ਵਾ ਅਸੀਂ ਚੁੱਕਣਾ ਘਰਾਂ ਤੋਂ ਬੰਦ ਕਰ ਦੇਣਾ ਹੈਗਾ ਅਤੇ ਜੇ ਉਹ ਕਿਤੇ ਗੰਦ ਪਏਗਾ ਤਾਂ ਨਿੱਜੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਏਗੀ।
ਇਹ ਕਾਫੀ ਲੰਬਾ ਸਮਾਂ, ਕਾਫੀ ਲੰਬਾ ਚਿਰ ਇਸੇ ਉੱਪਰ ਹੀ ਕਾਫੀ ਖਿੱਚੋਤਾਣ ਵੀ ਹੋਈ ਆ।
ਸਰ, ਇਸ ਦੇ ਬਾਰੇ ਤੇ ਪ੍ਰਸ਼ਾਸਕ ਹੀ ਜਵਾਬ ਦੇਗਾ, ਇਹਦੇ ਬਾਰੇ ਤੇ ਸਾਨੂੰ ਕੋਈ ਪਤਾ ਨਹੀਂ ਹੈ ਕਿ ਸਾਡੀ ਤੇ ਇੰਨੀ ਪਾਵਰ ਨਹੀਂ ਹੈਗੀ, ਪ੍ਰਸ਼ਾਸਕ ਕੋਲ ਪਾਵਰ ਹੈ ਕਿ ਕੂੜਾ ਮੈਨੇਜ ਕਰਨ ਵਾਸਤੇ ਜਗ੍ਹਾ ਲੈ ਕੇ ਦੇਣੀ ਹੈ, ਕਿੱਥੇ ਲੈ ਕੇ ਦੇਣੀ ਹੈ, ਇਹਨਾਂ ਦੇਣੀ ਹੈ, ਇਹਦੇ ਬਾਰੇ ਸਾਨੂੰ
ਕੀ ਪਰੇਸ਼ਾਨੀ ਨਹੀਂ ਆਉਂਦੀ ਫਿਰ ਅੱਗੇ ਕੀ ਪਰੇਸ਼ਾਨੀ ਆਏਗੀ?
ਨਹੀਂ ਆਉਂਦੀ। ਪਰੇਸ਼ਾਨੀ ਤਾਂ ਇਹੋ ਹੀ ਹੈ, ਫਿਰ ਕੂੜਾ ਕਿੱਥੇ ਮੈਨੇਜ ਕਰਨਾ ਸਰ? ਹਰ ਹਰ ਘਰ 'ਚ ਘੱਟ ਤੋਂ ਘੱਟ ਦੋ ਦੋ ਤਿੰਨ ਤਿੰਨ ਡਸਟਬਿਨ ਕੂੜੇ ਨਿਕਲਦੇ ਹੈਗੇ ਨਾ। ਔਰ ਲੋਕਾਂ ਨੂੰ ਵੀ ਹਦਾਇਤ ਕੀਤੀ ਜਾਂਦੀ, ਮਤਲਬ ਲੋਕਾਂ ਨੂੰ ਵੀ ਬੇਨਤੀ ਕੀਤੀ ਜਾਂਦੀ ਹੈ ਕਿ ਆਪਣੇ ਘਰ 'ਚ ਕੂੜੇ ਦੀ ਜੇ ਪ੍ਰੋਸੈਸਿੰਗ ਜਿਹੜੀ ਹੈ ਉਹਨੂੰ ਗਿੱਲੇ ਸੁੱਕੇ ਨੂੰ ਵੱਖੋ ਵੱਖ ਕਰੋ, ਪਲਾਸਟਿਕ ਲਿਫਾਫਾ ਘੱਟ ਵਰਤੋ, ਜਿਹਦੇ ਕਰਕੇ ਕੂੜੇ ਦੀ ਮਿਆਦ ਘਟੇਗੀ। ਕਿਉਂਕਿ ਜ਼ਿਆਦਾਤਰ ਲੋਕ ਇੱਕ ਲਿਫਾਫੇ ਦੇ ਵਿੱਚ ਸਾਰਾ ਕੁਝ ਬੰਨ੍ਹ ਕੇ ਕੂੜੇ ਵਾਲੇ ਆਪਣੇ ਸਾਡੇ ਸਫਾਈ ਸੇਵਕ ਨੂੰ ਦਿੰਦੇ ਹੈਗੇ ਨੇ ਅਤੇ ਜਿਹਦੇ ਕਰਕੇ ਉਸ ਤਰ੍ਹਾਂ ਹੀ ਪ੍ਰੋਸੈਸਿੰਗ ਜਿਹੜੀ ਕੂੜੇ ਦੀ ਨਹੀਂ ਹੋ ਰਹੀ, ਘਰਾਂ 'ਚੋਂ ਨਹੀਂ ਹੋ ਰਹੀ। ਅਸੀਂ ਉਹਨਾਂ ਨੂੰ ਰਿਕੁਐਸਟ ਕਰਦੇ ਹਾਂ ਕਿ ਆਪਣਾ ਕੂੜਾ ਉਹ ਵੀ ਜਿਹੜਾ ਵਾ ਵੱਖ ਵੱਖ ਕਰਕੇ ਸਾਨੂੰ ਸਾਡੇ ਮੁਲਾਜ਼ਮਾਂ ਦੇਣ, ਜਿਹਦੇ ਕਰਕੇ ਜਿਹੜਾ ਕੂੜੇ ਨੂੰ ਮੈਨੇਜ ਕੀਤਾ ਜਾ ਸਕੇ ਅਤੇ ਸਹੀ ਜਗ੍ਹਾ 'ਤੇ ਜਾ ਕੇ ਅਸੀਂ ਉਹਨੂੰ ਪ੍ਰੋਸੈਸ ਕਰ ਸਕੀਏ।